ਮੈਂ ਐਡਵੋਕੇਟ ਬਲਵਿੰਦਰ ਕੁਮਾਰ ਔਰ ਮੇਰੇ ਨਾਲ ਸਰਦਾਰ ਜਸਵੰਤ ਸਿੰਘ ਪੱਪੂ ਗਾਖਲ ਜੀ, ਚੇਅਰਮੈਨ ਸਾਹਿਬ, ਔਰ ਪਿੰਡ ਧਾਲੀਵਾਲ ਕਾਦੀਆਂ ਦੇ ਸਰਪੰਚ ਮਨਦੀਪ ਕੁਮਾਰ ਜੀ। ਅਸੀਂ ਸਾਰੇ ਅੱਜ ਮੀਡੀਆ ਦੇ ਸਾਹਮਣੇ ਪੇਸ਼ ਹੋਏ ਹਾਂ ਵੀ ਜਿਹੜਾ ਹਲਕਾ ਕਰਤਾਰਪੁਰ ਆ, ਜਿੱਥੋਂ ਕੋ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਹੈਗੇ ਆ, ਵੀ ਉਸ ਹਲਕੇ ਦੇ ਵਿੱਚ ਲਗਾਤਾਰ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ ਆ, ਪਿੰਡ ਪਿੰਡ ਧੱਕੇਸ਼ਾਹੀ ਹੋ ਰਹੀ ਆ, ਖਾਸ ਕਰ ਵਿਰੋਧੀ ਧਿਰਾਂ ਦੇ ਨਾਲ। ਔਰ ਝੂਠੇ ਪਰਚੇ, ਮੇਰੇ ਹਿਸਾਬ ਨਾਲ ਜਿੱਦਾਂ ਕਹਿ ਸਕਦੇ ਵੀ ਝੂਠੇ ਪਰਚਿਆਂ ਦਾ ਜਿਹੜਾ ਕੇਂਦਰ ਆ ਹਲਕਾ ਕਰਤਾਰਪੁਰ, ਔਰ ਪੂਰੀ ਤਰ੍ਹਾਂ ਪੁਲਿਸ ਮਸ਼ੀਨਰੀ ਦਾ ਮਿਸਯੂਜ਼ ਕੀਤਾ ਜਾ ਰਿਹਾ। 200 ਤੋਂ ਵੱਧ ਬੰਦੇ ਜਿਹੜੇ ਅਸੀਂ ਕਾਊਂਟ ਕੀਤੇ ਆ, ਜਿਹੜੇ ਸਾਡੇ ਨਾਲ ਸੰਬੰਧਿਤ ਹੈਗੇ ਆ, ਬਾਕੀ ਹੋਰ ਵੱਧ ਵੀ ਹੋ ਸਕਦੇ, ਵੀ ਘੱਟੋ ਘੱਟ 200 ਤੋਂ ਵੱਧ ਬੰਦਾ ਹੋਣਾ ਜਿਨ੍ਹਾਂ ਤੇ ਅਜੇ ਤੱਕ ਝੂਠਾ ਪਰਚਾ ਦਰਜ ਹੋ ਚੁੱਕਾ ਆ। ਔਰ ਜਿਹੜਾ ਤਾਜ਼ਾ ਜਿਹੜਾ ਪਰਚਾ ਆ, ਧਾਲੀਵਾਲ ਕਾਦੀਆਂ ਦੇ ਸਰਪੰਚ ਮਨਦੀਪ ਕੁਮਾਰ ਔਰ ਉੱਥੇ ਦੇ ਗੁਰੂ ਘਰ ਦੇ ਪ੍ਰਧਾਨ ਧਰਮਪਾਲ ਜੀ, ਹੋਰ ਜਿਹੜੇ ਉਹਨਾਂ ਦੇ ਨਾਲ ਨੌ ਸਾਥੀ ਆ, ਇਹਨਾਂ ਤੇ ਸੱਤਾਧਾਰੀ ਧਿਰ ਦੇ ਬੰਦਿਆਂ ਦੇ ਬਿਆਨਾਂ ਤੇ ਇੱਕ ਝੂਠਾ ਚੋਰੀ ਦਾ ਪਰਚਾ ਦਰਜ ਕੀਤਾ ਗਿਆ। ਉਹਨਾਂ ਨੇ ਬਿਆਨ ਲਿਖਾਏ ਜੀ ਉੱਥੇ ਇਕੱਠ ਹੋਇਆ ਸੀ, ਸਾਡੀ ਜੇਬ ਚੋਂ 50,000 ਕੱਢ ਲਿਆ। ਦੱਸੋ, ਜਿਹੜੇ ਦੋ ਵਾਰ ਤੋਂ ਸਰਪੰਚ ਬਣ ਰਹੇ ਆ, ਕੀ ਉਹ ਇਹ ਸੰਭਵ ਲੱਗਦਾ? ਔਰ ਜਿੱਦਣ ਇਹ 12 ਮਈ ਨੂੰ ਪਰਚਾ ਹੋਇਆ, 38 ਨੰਬਰ FIR ਆ ਥਾਣਾ ਲਾਂਬੜੇ ਦੀ, ਉਸ ਤੋਂ ਅਗਲੇ ਦਿਨ ਅਸੀਂ SSP ਸਾਹਿਬ ਜਲੰਧਰ ਦਿਹਾਤੀ ਨੂੰ ਅਸੀਂ ਦੱਸਿਆ ਵੀ ਇਹ ਨਜਾਇਜ਼ ਕੀਤਾ ਗਿਆ ਹੈ। ਤੇ ਉਦਣ ਪੁਲਿਸ ਨੇ ਜਿਹੜੀ ਆ ਰਪਟ ਪਾਈ ਆ ਵੀ ਉਹਨਾਂ ਨੇ ਕਿਹਾ ਵੀ ਇਹ ਸਿਰਫ ਇਸ ਕਰਕੇ ਕੀਤਾ ਜਾ ਰਿਹਾ ਆ ਤਾਂ ਕਿ ਜਿਹੜਾ ਸਰਪੰਚ ਆ ਉਹ ਵੀ ਰੂਲਿੰਗ ਧਿਰ ਦੇ ਮੂਹਰੇ ਸਰੈਂਡਰ ਕਰ ਦੇਵੇ ਤੇ ਜਿਹੜੇ ਗੁਰੂ ਘਰ ਦੇ ਪ੍ਰਧਾਨ ਆ ਉਹ ਵੀ ਰਿਜ਼ਾਈਨ ਕਰਕੇ ਜਿਹੜਾ ਸਰਕਾਰ ਆ ਜਾਂ ਸੱਤਾਧਾਰੀ ਧਿਰ ਆ, ਜਿਹੜਾ ਕੋਈ ਬੰਦਾ ਗੁਰੂ ਘਰ ਦਾ ਪ੍ਰਧਾਨ ਬਣਾਉਣਾ ਚਾਹੁੰਦੀ ਆ, ਵੀ ਉਹਨੂੰ ਗੁਰੂ ਘਰ ਦਾ ਪ੍ਰਧਾਨ ਬਣਾ ਦਿੱਤਾ ਜਾਵੇ। ਤੇ ਇਸ ਪੱਧਰ ਦੀ ਜਿਹੜੀ ਧੱਕੇਸ਼ਾਹੀ ਹੋ ਰਹੀ ਆ, ਔਰ ਇਲਾਕੇ ਦੇ ਲੋਕਾਂ ਨੇ ਫੈਸਲਾ ਕੀਤਾ ਵੀ ਜੇ ਸਰਕਾਰ ਨੇ ਇਦਾਂ ਹੀ ਧੱਕੇਸ਼ਾਹੀ ਕਰਨੀ, ਜੇ ਪੁਲਿਸ ਨੇ ਤੱਕ ਇਹ ਲਿਆ ਵੀ ਉਹਨੇ ਲੋਕਾਂ ਦੇ ਸਾਰੇ ਹੱਕ ਹਕੂਕ ਕੁਚਲਣੇ ਆ, ਤੇ ਅਸੀਂ ਸਾਰਿਆਂ ਨੇ ਸੋਚਿਆ ਆ, ਸਰਪੰਚ ਹੁਣੀ ਵੀ ਸੋਚਿਆ ਵੀ ਜੇ ਜੇਲ੍ਹ ਭੇਜ ਕੇ ਹੀ ਉਹਨਾਂ ਦੀ ਤਸੱਲੀ ਹੁੰਦੀ ਆ, ਤੇ ਅਸੀਂ ਸਾਰੇ ਜੇਲ੍ਹ ਜਾਣ ਲਈ ਵੀ ਤਿਆਰ ਹੈਗੇ ਆ। ਤੇ ਇਸ ਕਰਕੇ ਸਾਰੇ
ਇੱਕ ਮਹੀਨਾ, ਡੇਢ ਮਹੀਨਾ ਪਹਿਲਾਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਵੀ ਇਦਾਂ ਹੀ ਇੱਦਾਂ ਦੇ ਮੁੱਦੇ ਸੀਗੇ ਕਿ ਉਹਨਾਂ ਦੇ ਮੁੱਦਿਆਂ ਦਾ ਕੋਈ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਕੋਈ ਹੱਲ ਹੋਇਆ ਕੋਈ?
ਦੇਖੋ, ਸਾਡਾ ਇਹ ਕੰਮ ਆ ਵੀ ਕਿਉਂਕਿ ਸਰਕਾਰਾਂ ਲੋਕ ਚੁਣਦੇ ਆ, ਤੇ ਜੇ ਉਹ ਲੋਕ ਭਾਵਨਾ ਦੇ ਹਿਸਾਬ ਨਾਲ ਕੰਮ ਨਹੀਂ ਕਰਦੀਆਂ, ਉਹਦੇ ਖਿਲਾਫ ਕੰਮ ਕਰਦੀਆਂ, ਤੇ ਸਾਡੇ ਵੱਲੋਂ ਗੱਲਬਾਤ ਦੇ ਰਾਹੀਂ ਉਹ ਉਸ ਤਰ੍ਹਾਂ ਗੱਲ ਵੀ ਨਹੀਂ ਸੁਣਦੀਆਂ, ਤੇ ਅਸੀਂ ਘੱਟੋ ਘੱਟ ਲੋਕਾਂ ਦੀ ਕਚਹਿਰੀ 'ਚ ਇਹ ਮਸਲੇ ਲੈ ਕੇ ਜਾਈਏ ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਧੱਕੇਸ਼ਾਹੀਆਂ ਆ, ਉਹਨਾਂ ਦੇ ਖਿਲਾਫ ਲੋਕ ਰਾਏ ਬਣੇ ਔਰ ਤਾਂ ਲੋਕ ਰਾਏ ਨਾਲ ਹੀ ਇਹ ਰੁਕ ਸਕਦੀਆਂ ਹੈਗੀਆਂ। ਤੇ ਇਸ ਕਰਕੇ ਅਸੀਂ ਮੀਡੀਆ 'ਚ ਆਉਂਦੇ ਹਾਂ।
ਬਲਵਿੰਦਰ ਜੀ, ਕੀ ਲੱਗਦਾ ਕਿ 3 ਸਾਲ ਸਰਕਾਰ ਦੇ ਸੱਤਾ ਦੇ ਪੂਰੇ ਹੋ ਗਏ ਆ ਤੇ ਅੱਗੇ 1.5 ਸਾਲ ਰਹਿ ਗਿਆ, 2 ਸਾਲ ਰਹਿ ਗਏ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਨੂੰ ਜਿਹੜੇ ਵਾਅਦੇ ਕਰਨੇ ਚਾਹੀਦੇ, ਜਿਹੜੇ ਕੀਤੇ ਸੀਗੇ 2022 ਦੇ ਵਿੱਚ ਆਉਣ ਤੋਂ ਪਹਿਲੇ, ਉਹ ਸਰਕਾਰ ਆਪਣਾ ਮੂੰਹ ਚਿਹਰੇ ਲੈ ਕੇ ਦੁਬਾਰਾ ਜਨਤਾ ਦੀ ਕਚਹਿਰੀ 'ਚ ਜਾ ਸਕਦੇ ਨੇ?
ਦੇਖੋ, ਇਹ ਤਾਂ ਡਿਵੈਲਪਮੈਂਟ ਦਾ ਵੱਖਰਾ ਆ, ਡਿਵੈਲਪਮੈਂਟ ਤਾਂ ਇੱਕ ਪਾਸੇ ਡਿਵੈਲਪਮੈਂਟ ਹੋਣੀ ਚਾਹੀਦੀ, ਕਿਉਂਕਿ ਡਿਵੈਲਪਮੈਂਟ ਦੇ ਲਈ
ਭਾਜੀ, ਕੀ ਕਰਦੇ?
ਚਲੋ ਆ ਜੀ, ਠੀਕ ਹੈ। ਡਿਵੈਲਪਮੈਂਟ ਦੇ ਲਈ ਵੋਟ ਲਈ ਆ, ਤੇ ਡਿਵੈਲਪਮੈਂਟ ਤਾਂ ਬਹੁਤ ਪਿੱਛੇ ਰਹਿ ਗਈ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਕਿਤੇ ਪਾਸੇ ਡਿਵੈਲਪਮੈਂਟ। ਔਰ ਸਾਡੇ ਹਲਕੇ ਤਾਂ ਕਈ ਪਿੰਡ ਇਦਾਂ ਦੇ ਵੀ ਆ ਵੀ NRI, ਹਾਲਾਂਕਿ ਸਰਪੰਚ, ਬਹੁਤੇ ਸਰਪੰਚ ਇਦਾਂ ਦੇ ਆ ਜਿਹੜੇ ਹਲਕੇ ਜਿਹੜੇ ਸਰਕਾਰ ਨਾਲ ਸੰਬੰਧਿਤ ਹੈ ਨਹੀਂ, ਔਰ ਉਹ ਆਪਣੇ ਪੱਧਰ ਤੇ ਪੈਸਾ ਲਗਾ ਕੇ ਡਿਵੈਲਪਮੈਂਟ ਕਰਨਾ ਚਾਹੁੰਦੇ ਆ, ਔਰ ਉਹ ਵੀ ਨਹੀਂ ਕਰਨ ਦਿੱਤੀ ਜਾ ਰਹੀ। ਤੇ ਇਸ ਕਰਕੇ ਡਿਵੈਲਪਮੈਂਟ ਤਾਂ ਕਰ ਨਹੀਂ ਰਹੇ, ਉਹ ਉਲਟਾ ਜਿਹੜੇ ਲੋਕ ਆ ਉਹਨਾਂ ਨੂੰ ਇੱਕ ਤਰ੍ਹਾਂ ਉਹਨਾਂ ਦੇ ਹੱਕ ਕੁਚਲਣ ਦਾ ਕੰਮ ਕੀਤਾ ਜਾ ਰਿਹਾ। ਇਸ ਕਰਕੇ ਲੋਕ ਜਵਾਬ ਦੇਣਗੇ, ਜਿਸ ਤਰ੍ਹਾਂ ਇਹ ਧੱਕੇਸ਼ਾਹੀ ਲੋਕ ਸਹਿ ਰਹੇ ਆ, ਉਹਦਾ ਜਵਾਬ ਦੇਣਗੇ।
ਹੁਣ ਤੁਸੀਂ SSP ਨੂੰ ਕਦੋਂ ਕਰਨਾ, ਕਦੋਂ ਧਰਨਾ?
ਅਸੀਂ ਸਾਰਿਆਂ ਨੇ ਕੱਲ੍ਹ ਦੀ ਸਲਾਹ ਕੀਤੀ ਆ ਵੀ ਜਿਹੜੇ DC Jalandhar ਆ, ਉਹਨਾਂ ਨੂੰ ਜਿਹੜੀ ਇਹ ਇਸ ਤਰ੍ਹਾਂ ਦਾ ਇੱਕ ਸੰਵਿਧਾਨਿਕ ਸੰਸਥਾਵਾਂ ਦਾ ਘਾਣ ਕੀਤਾ ਜਾ ਰਿਹਾ ਆ, ਲੋਕਾਂ ਦਾ ਵਿਸ਼ਵਾਸ ਉੱਠ ਰਿਹਾ ਵੀ ਜਦੋਂ ਪਰਚੇ ਹੀ ਕਰਨੇ ਆ, ਅਸੀਂ ਜਦੋਂ ਕੋਈ ਧੱਕਾ ਹੁੰਦਾ ਹਲਕੇ 'ਚ, ਅਸੀਂ SSP ਕੋਲ ਜਾਂ ਸਭ ਕੋਲ ਜਾਂਦੇ ਆ, ਹੋਰ ਸੀਨੀਅਰ ਜਿਹੜੇ SP ਹੈਗੇ ਉਹਨਾਂ ਕੋਲ ਜਾਂਦੇ ਆ, ਪਰ ਜੇ ਉਹਨਾਂ ਨੇ ਸੁਣਨਾ ਹੀ ਨਹੀਂ, ਇੱਕ ਤਰਫਾ ਜੋ ਸਰਕਾਰ ਨੇ ਲਾਈਨ ਦੇ ਦਿੱਤੀ ਉਹੀ ਕਰਨਾ, ਫਿਰ ਜਾਣ ਦਾ ਕੀ ਮਕਸਦ ਰਹਿ ਗਿਆ? ਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਅਸੀਂ ਕੱਲ੍ਹ ਫੈਸਲਾ ਕੀਤਾ ਵੀ ਗੁਰਮੇਲ ਚੁੰਬਰ ਜੀ ਸਾਡੇ ਜਨਰਲ ਸੈਕਟਰੀ ਪੰਜਾਬ, ਉਹ ਵੀ ਆਏ ਆ, ਵੀ ਅਸੀਂ ਸਾਰਿਆਂ ਨੇ DC ਸਾਹਿਬ ਨਾਲ ਗੱਲ ਕਰਨੀ ਆ। ਜੇ ਫਿਰ ਵੀ ਸਾਨੂੰ ਲੱਗਾ ਕੋਈ ਇਨਸਾਫ ਨਹੀਂ ਮਿਲ ਰਿਹਾ, ਫਿਰ ਅਸੀਂ ਇਲਾਕਾ ਪੱਧਰ ਤੇ, ਵੱਡੇ ਪੱਧਰ ਤੇ।